ਪਹਿਲੀ ਕਮਾਈ ਜਿਵੇਂ ਤੁਸੀਂ ਦੱਸਿਆ ਵੀ ਤੁਹਾਨੂੰ 100 ਰੁਪਇਆ ਇਨਾਮ ਵਜੋਂ ਮਿਲਿਆ।
ਹਾਂਜੀ।
ਜਦੋਂ ਅਖਾੜੇ ਲੱਗਣ ਲੱਗੇ ਉਦੋਂ ਪਹਿਲੀ ਕਮਾਈ ਫਿਰ ਕੀ ਲੈਣ ਲੱਗੇ? ਕੋਈ ਮਿੱਥ ਕੇ ਹੁੰਦੀ ਸੀ ਗੱਲ ਜਾਂ ਖੁੱਲਾ ਹੁੰਦਾ ਸੀ?
ਨਹੀਂ, ਹਾਂ, ਉਦੋਂ ਦੀ ਗੱਲ ਬੜੀ ਅਜੀਬ ਹੈ ਵੀ ਜਿਹੜੇ ਪੈਸੇ ਉੱਤੋਂ ਬਣਦੇ ਸੀ ਅਖਾੜੇ 'ਚ ਨਾ, ਉਹ ਘਰ ਵਾਲਿਆਂ ਦੇ ਹੁੰਦੇ ਸੀਗੇ, ਉਹ ਕਾਪੀ ਲੈ ਕੇ ਬਹਿ ਜਾਂਦੇ ਸੀਗੇ।
ਜੀ। ਜੀ।
ਕਿਉਂਕਿ ਮੈਂ ਤੇ ਬੀਬੀ ਰਣਜੀਤ ਕੌਰ ਜੀ ਅਸੀਂ ਗਾਉਣ ਲੱਗ ਗਏ,
ਜੀ। ਹੂੰ।
ਜੀ।
ਸਾਨੂੰ 700-800 ਰੁਪਈਆ ਬਣ ਜਾਂਦਾ ਸੀਗਾ, ਉਹ ਸਾਨੂੰ 300 ਰੁਪਈਆ ਦੇ ਕੇ ਤੋਰ ਦਿੰਦੇ ਸੀਗੇ।
ਜੀ।
ਬਾਕੀ ਤਾਂ ਉਹਨਾਂ ਦਾ ਦਾਰੂ ਦੂਰੂ ਚੱਲੀ ਜਾਂਦੀ ਹੁੰਦੀ ਸੀਗੀ। ਮਤਲਬ ਅਸੀਂ ਉਹਨਾਂ ਦੇ ਇੱਕ ਉਹਨੂੰ ਕੀ ਕਹਿੰਦੇ ਹੁੰਦੇ ਨੇ, ATM ਬਣ ਗਏ ਸੀਗੇ,
ਠੀਕ ਹੈ ਜੀ।
ATM ਕਮਾਊ ਪੁੱਤ ਬਣ ਗਏ ਸੀ, ਕਮਾਊ ਪੁੱਤ ਬਣ ਗਏ।
ਕਮਾਊ ਪੁੱਤ ਬਣ ਗਏ ਸੀਗੇ ਲੋਕਾਂ ਦੇ।
ਹਾਂ
ਲੋਕਾਂ ਦੇ।
ਔਰ ਇਹ ਸਿਲਸਿਲਾ ਰਿਹਾ ਤਕਰੀਬਨ 15 ਸਾਲ,
ਜੀ।
15 ਸਾਲ ਚੱਲਿਆ ਇਹ।
15 ਸਾਲ।
ਫਿਰ ਇਹ ਕਿਵੇਂ ਬਦਲਿਆ ਫਿਰ ਇਹ ਸੀ ਕਿ ਕਲਾਕਾਰਾਂ ਵੱਲੋਂ ਡਿਮਾਂਡ?
ਇਹ ਫਿਰ ਜਿਸ ਵੇਲੇ ਪੰਜਾਬ ਦੇ ਵਿੱਚ ਮਤਲਬ ਆਪਾਂ ਉਹਨੂੰ ਕਹਿ ਸਕਦੇ ਹਾਂ ਕਾਲੇ ਦਿਨ ਕਹਿ ਲਓ, ਅੱਤਵਾਦ ਜਿਹਾ ਆਇਆ ਨਾ, ਉਸ ਵੇਲੇ ਵਿਆਹ ਬੰਦ ਹੋ ਗਏ, ਫੰਕਸ਼ਨ ਬੰਦ ਹੋ ਗਏ, ਕੋਈ ਚੱਠ ਨਹੀਂ ਸੀ ਕਰਦਾ, ਕੋਈ ਕੋਠੀ ਨਹੀਂ ਸੀ ਪਾਉਂਦਾ, ਹੈ ਜੀ।
ਜੀ। ਜੀ ਜੀ ਜੀ। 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 ਬਿਲਕੁਲ।
ਅਤੇ ਵਿਆਹ ਦੇ ਵਿੱਚ 11 ਬੰਦਿਆਂ ਤੋਂ ਵੱਧ ਨਹੀਂ ਸੀ ਜਾਂਦੇ, ਹੈ ਜੀ।
ਜੀ।
ਫਿਰ 6-7 ਅਸੀਂ ਹੁੰਦੇ ਸੀਗੇ, ਹੈ ਜੀ।
ਜੀ।
ਫਿਰ ਤਾਂ ਲਾੜਾ ਤੇ ਲਾੜੇ ਦੇ ਪਿਓ ਹੀ ਸਮਝ ਦੋ ਹੀ ਜਾ ਸਕਦੇ ਸੀਗੇ, ਤੀਜਾ ਤਾਂ ਜਾ ਹੀ ਨਹੀਂ ਸੀ ਸਕਦਾ। ਇਸ ਕਰਕੇ ਉਹ ਸਾਰਾ ਕੰਮ ਬੰਦ ਹੋ ਗਿਆ।
ਜੀ।
ਬੰਦ ਰਿਹਾ ਤਕਰੀਬਨ 8-10 ਸਾਲ।
ਜੀ।
ਕੋਈ ਕੋਈ ਪ੍ਰੋਗਰਾਮ ਹੁੰਦਾ ਸੀਗਾ ਕਿਸੇ ਦੇ ਘਰੇ, ਹਾਂਜੀ, ਅਗਲੇ ਅੰਦਰ ਵੜ ਕੇ ਕਰਾ ਲੈਂਦੇ ਸੀਗੇ, ਲੇਕਿਨ ਗੈਦਰਿੰਗ ਨਹੀਂ ਸੀ ਹੁੰਦੀ।
ਹੂੰ ਹੂੰ। ਜੀ। ਜੀ।
ਤਾਂ ਉਹਨਾਂ ਦਿਨਾਂ 'ਚ ਜਦੋਂ ਉਹ 10 ਸਾਲ ਪ੍ਰੋਗਰਾਮ ਬੰਦ ਰਹੇ,
ਹੂੰ।
ਫਿਰ ਇੱਥੇ ਸਰਦਾਰ ਬੇਅੰਤ ਸਿੰਘ ਦੀ ਸਰਕਾਰ ਬਣੀ।
ਜੀ।
ਉਹ ਜਦੋਂ ਸਰਕਾਰ ਬਣੀ ਫਿਰ ਇਹ ਪ੍ਰੋਗਰਾਮ ਖੁੱਲ੍ਹੇ ਅਤੇ ਸਾਡੀ ਕਿਸੇ ਆਰਟਿਸਟ ਨੇ ਉਦੋਂ ਆਪਣੀ ਫੀਸ ਬਹੁਤ ਵਧਾ ਦਿੱਤੀ,
ਜੀ। ਜੀ।
ਇੰਨੀ ਫੀਸ ਵਧਾ ਦਿੱਤੀ ਬਈ ਕਿਉਂਕਿ ਲੋਕਾਂ ਕੋਲੇ ਪੈਸਾ ਸੀਗਾ, ਕਿਉਂਕਿ 10 ਸਾਲ ਖਰਚਾ ਕੋਈ ਨਹੀਂ ਸੀ।
ਜੀ। ਜੀ ਬਿਲਕੁਲ। ਜੀ।
ਉਹ ਖਰਚਾ ਹੋਣ ਦੀ ਵਜ੍ਹਾ ਦੇ ਨਾਲ ਨਾ ਹੋਣ ਦੀ ਵਜ੍ਹਾ ਨਾਲ ਲੋਕਾਂ ਕੋਲੇ ਪੈਸੇ ਸੀਗੇ, ਲੋਕ ਪੇ ਕਰ ਦਿੰਦੇ ਸੀਗੇ, ਹਾਂਜੀ।
ਹੂੰ। ਜੀ। ਜੀ।
ਫਿਰ ਹੌਲੀ ਹੌਲੀ ਪੈਸਾ ਵੱਧਦਾ ਗਿਆ।
ਪਰ ਉਹ ਜਿਵੇਂ ਤੁਸੀਂ ਦੱਸਿਆ ਵੀ ਉਹ 10 ਸਾਲ 8-10 ਸਾਲ ਪ੍ਰੋਗਰਾਮ ਨਹੀਂ ਲੱਗੇ, ਫਿਰ ਕਲਾਕਾਰਾਂ ਦਾ ਰੋਜੀ ਰੋਟੀ ਫਿਰ ਉਹ 10 ਸਾਲਾਂ 'ਚ ਕਿਵੇਂ ਚੱਲੀ? ਜਾਂ ਖਾਸ ਕਰ ਤੁਹਾਡੀ ਗੱਲ ਕਰੀ ਫਿਰ ਉਹ 10 ਸਾਲ 'ਚ ਕੀ ਰਿਹਾ ਦੌਰ?
ਗਰੇਵਾਲ ਸਾਹਿਬ, ਬੜੀ ਕਹਾਣੀ ਡੂੰਘੀ ਵੀ ਹੈ, ਦੁੱਖ ਨਾਲ ਕਹਿਣੀ ਵੀ ਪੈਂਦੀ ਹੈ।
ਜੀ। ਜੀ।
ਪਰ ਮੈਂ ਤਾਂ ਆਟੇ ਦੀ ਚੱਕੀ ਲਾ ਲਈ ਸੀ।
ਅੱਛਾ।
ਬੜੀ ਬੜੀ ਅਜੀਬ ਗੱਲ ਹੈ। ਉਹ ਜੋ ਚੱਕੀ ਮੈਂ ਲਾਈ ਨਾ, ਇੱਕ ਦਿਨ ਮੈਨੂੰ ਕਚਹਿਰੀ ਦੇ ਵਿੱਚ ਇੱਕ ਇੰਸਪੈਕਟਰ ਮਿਲ ਗਿਆ।
ਹੈਂ। ਉਹ ਚੱਕੀ ਦੇ ਉੱਤੇ, ਮਤਲਬ ਚੱਕੀ ਨੂੰ ਮੇਰੀ ਮਿਸਿਸ ਸੰਭਾਲਦੀ ਸੀ।
ਜੀ।
ਠੀਕ ਹੈ ਜੀ।
ਉਹ ਇੰਸਪੈਕਟਰ ਮੈਨੂੰ ਮਿਲ ਗਿਆ। ਉਹ ਮੈਨੂੰ ਕਹਿੰਦਾ, ਉਹ ਸਦੀਕ ਜੀ, ਤੁਸੀਂ ਮਿਲਦੇ ਹੀ ਨਹੀਂ।
ਹੂੰ।
ਮੈਂ ਕਿਹਾ ਜੀ ਦੱਸੋ ਕੀ ਮਿਲਣਾ ਕੀ ਕਰਨਗੇ? ਮੈਂ ਕਹਿੰਦਾ ਕਈ ਵਾਰੀ ਉੱਥੇ ਤੁਹਾਡੇ ਜਾ ਕੇ ਆਇਆ ਚੱਕੀ ਤੇ, ਤੁਸੀਂ ਮਿਲੋ ਸਾਨੂੰ ਮਹਾਰਾਜ, ਜੇ ਕਮਾਈ ਕਮੂਈ ਕਰਨੀ ਹੈ।
ਹਾਂ। ਹਾਂ।
ਮੈਂ ਕਿਹਾ ਜੀ ਦੱਸੋ ਕੀ ਹੋਇਆ? ਤੁਸੀਂ ਮਿਲੋਗੇ ਤਾਂ ਅਸੀਂ ਦੱਸੂ ਗੱਲ। ਮੈਂ ਕਿਹਾ ਆਪਾਂ ਮਿਲ ਲਏ ਆ, ਇੱਥੇ ਹੀ ਦੱਸ ਦਿਓ।
ਜੀ।
ਉਹ ਕਹਿਣ ਲੱਗੇ, ਤੁਸੀਂ ਮੇਰੇ ਕੋਲ ਆਓ, ਜਿਹੜਾ ਤੁਸੀਂ ਆਟਾ ਬਣਾਉਂਦੇ ਹੋ ਨਾ, ਤੁਸੀਂ ਕਣਕ ਦੇ ਵਿੱਚ ਚੌਲਾਂ ਦੀ ਕਣੀ ਪਾ ਦਿਆ ਕਰੋ।
ਜੀ।
ਮੈਂ ਜੀ ਉਹ ਕਾਹਦੇ ਵਾਸਤੇ? ਕਹਿੰਦੇ ਇੱਕ ਤਾਂ ਰੋਟੀ ਚਿੱਟੀ ਹੋਊਗੀ, ਲੋਕੀ ਖੁਸ਼ ਹੁੰਦੇ ਨੇ, ਇੱਕ ਜਿਹੜੀ ਚੌਲਾਂ ਦੀ ਕਣੀ ਹੈ ਉਹ ਸਸਤੀ ਬਹੁਤ ਹੁੰਦੀ ਹੈ।
ਜੀ। ਜੀ।
ਹਾਂਜੀ, ਤੇ ਤੁਹਾਨੂੰ ਪੈਸੇ ਬਚਣਗੇ।
ਜੀ।
ਮੈਂ ਜੀ ਪਰ ਉਹ ਰੋਟੀ ਤਾਂ ਮੈਂ ਵੀ ਖਾਂਦਾ, ਮੈਂ ਤਾਂ ਆਟਾ ਕਿਤੋਂ ਲੈਂਦਾ ਨਹੀਂ, ਉਹੀ ਮੈਂ ਖਾਂਦਾ।
ਹੂੰ। ਜੀ।
ਮੈਨੂੰ ਕਹਿੰਦੇ ਤੁਸੀਂ ਕਿਤੋਂ ਹੋਰ ਲੈ ਲਿਓ। ਮੈਂ ਕਿਹਾ ਤੁਸੀਂ ਉਹਨਾਂ ਨੂੰ ਨਹੀਂ ਮਿਲੇ ਕਿੱਥੋਂ ਜਿੱਥੋਂ ਹੋਰ, ਜਿਹਨਾਂ ਦਾ ਐਡਰੈਸ ਮੈਨੂੰ ਦੇਈ ਜਾਂਦੇ ਹੋ,
ਹਾਂ।
<laughs>
ਤੁਸੀਂ ਉਹਨਾਂ ਨੂੰ ਨਹੀਂ ਮਿਲੇ। ਉਹ ਮੇਰੇ ਮੂੰਹ ਵੱਲ ਦੇਖਿਆ ਵੀ ਆ ਗਈ।
ਹਾਂ।
ਹਾਂਜੀ, ਮਤਲਬ ਗਰੇਵਾਲ ਸਾਹਿਬ ਬੜੀਆਂ ਅਜੀਬ ਕਹਾਣੀਆਂ ਨੇ, ਕੀ ਦੱਸੀਏ, ਜ਼ਿੰਦਗੀ 'ਚ ਬਹੁਤ ਕੁਝ ਦੇਖਿਆ, ਅੱਛਾ ਵੀ ਬੁਰਾ ਵੀ।
ਹਾਂ। ਹੂੰ।
ਹਾਂਜੀ, ਲੇਕਿਨ ਮੈਂ ਸਮਝਦਾ ਠੀਕ ਹੈ, ਹਰ ਬੰਦਾ ਆਪਣਾ ਆਪਣਾ ਕੰਮ ਕਰਦਾ, ਜਿਹਦਾ ਜੈਸਾ ਕੰਮ ਜਿਹਨੂੰ ਆਉਂਦਾ, ਜਿਹਦੇ ਕੋਈ ਰਾਸ ਆ ਗਿਆ।
ਹੂੰ। ਹੂੰ। ਹੂੰ।